ਅਸੀਂ ਮਾਂ ਬੋਲੀ ਦੇ ਵਿੱਚ ਦੂਜੀਆਂ ਭਾਸ਼ਾਵਾਂ ਜੋ ਰਲਾ ਕੇ ਖਿਚੜੀ ਜਿਹੀ ਬੋਲਣ ਲੱਗ ਪਏ ਹਾਂ, ਉਸ ਸੰਬੰਧ ਦੇ ਵਿੱਚ ਇਹ ਕਵਿਤਾ ਕਹਿ ਰਿਹਾ। ਜ਼ਰੂਰ ਸੁਣਿਓ, ਸ਼ੇਅਰ ਤੇ ਸਬਸਕ੍ਰਾਈਬ ਵੀ ਕਰਿਓ। ਲਿਖ ਪੰਜਾਬੀ, ਬੋਲ ਪੰਜਾਬੀ, ਐਵੇਂ ਨਾ ਤੂੰ ਰੋਲ ਪੰਜਾਬੀ, ਘੁਸਪੈਠ ਤੂੰ ਅੱਖਰੀ ਕੱਢ ਓਏ ਮਿੱਤਰਾ, ਆ ਖਿਚੜੀ ਬੋਲਣੀ ਛੱਡ ਓਏ ਮਿੱਤਰਾ, ਖਿਚੜੀ ਬੋਲਣੀ ਛੱਡ ਓਏ ਮਿੱਤਰਾ। ਹੋਰ ਬੋਲੀਆਂ ਬੇਸ਼ੱਕ ਸਿੱਖ ਲੈ, ਮਨ ਮੰਦਰ ਪੰਜਾਬੀ ਮਿੱਥ ਲੈ, ਨਾ ਮਨ ਚੋਂ ਮਾਂ ਨੂੰ ਕੱਢ ਓਏ ਮਿੱਤਰਾ, ਆ ਖਿਚੜੀ ਬੋਲਣੀ ਛੱਡ ਓਏ ਮਿੱਤਰਾ, ਖਿਚੜੀ ਬੋਲਣੀ ਛੱਡ ਓਏ ਮਿੱਤਰਾ। ਮਾਂ ਨੇ ਮਾਂ ਵਿੱਚ ਗੁੜ੍ਹਤੀ ਦਿੱਤੀ, ਦੇ ਦੇ ਲੋਰੀਆਂ ਸੁਰਤੀ ਦਿੱਤੀ, ਰਚ ਗਈ ਹੱਡੀਂ ਹੱਡ ਓਏ ਮਿੱਤਰਾ, ਆ ਖਿਚੜੀ ਬੋਲਣੀ ਛੱਡ ਓਏ ਮਿੱਤਰਾ, ਖਿਚੜੀ ਬੋਲਣੀ ਛੱਡ ਓਏ ਮਿੱਤਰਾ। ਮਾਂ ਬੋਲੀ ਤੋਂ ਸਦਕੇ ਜਾਈਏ, ਢੋਲੇ ਮਾਹੀਏ ਟੱਪੇ ਗਾਈਏ, ਚੱਕ ਸਾਰੰਗੀ ਢੱਡ ਓਏ ਮਿੱਤਰਾ, ਆ ਖਿਚੜੀ ਬੋਲਣੀ ਛੱਡ ਓਏ ਮਿੱਤਰਾ, ਖਿਚੜੀ ਬੋਲਣੀ ਛੱਡ ਓਏ ਮਿੱਤਰਾ। ਮਾਂ ਬੋਲੀ ਮੇਰੀ ਮਾਂ ਨੇ ਜਾਈ, ਗੁਰੂਆਂ ਪੀਰ ਫਕੀਰਾਂ ਗਾਈ, ਕਿਉਂ ਹੋ ਹੋ ਬਹਿੰਦਾ ਅੱਡ ਓਏ ਮਿੱਤਰਾ, ਆ ਖਿਚੜੀ ਬੋਲਣੀ ਛੱਡ ਓਏ ਮਿੱਤਰਾ, ਖਿਚੜੀ ਬੋਲਣੀ ਛੱਡ ਓਏ ਮਿੱਤਰਾ। ਮਹਿਕਾਂ ਦੇ ਨਾਲ ਭਰੀ ਪੰਜਾਬੀ, ਬੋਲ ਤੂੰ ਮਿੱਤਰਾ ਖਰੀ ਪੰਜਾਬੀ, ਆ ਜੂੜ ਜਿਹਾ ਨਾ ਵੱਢ ਓਏ ਮਿੱਤਰਾ, ਆ ਖਿਚੜੀ ਬੋਲਣੀ ਛੱਡ ਓਏ ਮਿੱਤਰਾ, ਖਿਚੜੀ ਬੋਲਣੀ ਛੱਡ ਓਏ ਮਿੱਤਰਾ। ਹਰਦਮ ਮਾਨਾਂ ਬੋਲ ਪੰਜਾਬੀ, ਕਰਦੀ ਐ ਅੱਜ ਘੋਲ ਪੰਜਾਬੀ, ਕਰੀਏ ਨਾ ਰਲਗੱਡ ਓਏ ਮਿੱਤਰਾ, ਆ ਖਿਚੜੀ ਬੋਲਣੀ ਛੱਡ ਓਏ ਮਿੱਤਰਾ, ਖਿਚੜੀ ਬੋਲਣੀ ਛੱਡ ਓਏ ਮਿੱਤਰਾ, ਖਿਚੜੀ ਬੋਲਣੀ ਛੱਡ ਓਏ ਮਿੱਤਰਾ।